ਅੱਜ ਪੰਜਵੀਂ ਵਰ੍ਹੇਗੰਢ ਹੈ।
ਜੀ।
ਜਦੋਂ ਅਸੀਂ ਦਿੱਲੀ ਦੇ ਵਿੱਚ ਬੈਠੇ ਸੀ, ਮੋਦੀ ਸਰਕਾਰ ਨੇ ਗੱਲਬਾਤ ਤੋੜਤੀ ਸੀ। ਗੱਲਬਾਤ ਤੋੜ ਕੇ ਜਿਹੜੀ ਟਰੈਕ ਉੱਥੇ ਪਰੇਡ ਹੁੰਦੀ ਹੈ ਲਾਲ ਕਿਲੇ ਤੇ, ਉਹਦੀਆਂ ਤਿਆਰੀਆਂ ਦੇ ਵਿੱਚ ਜੁਟ ਗਏ ਸੀ। ਫਿਰ ਸੰਯੁਕਤ ਮੋਰਚੇ ਨੇ ਵੀ ਫੈਸਲਾ ਕਰ ਲਿਆ ਕਿ ਜੇ ਤੁਸੀਂ ਪਰੇਡ ਕਰੋਗੇ ਤਾਂ ਉਸੇ ਦਿਨ ਤੇ ਅਸੀਂ ਵੀ ਦਿੱਲੀ ਦੇ ਵਿੱਚ ਪਰੇਡ ਕਰਾਂਗੇ। ਉਹ ਦਿੱਲੀ ਦੀਆਂ ਸੜਕਾਂ ਤੇ ਇੱਕ ਇਤਿਹਾਸਕ ਪਰੇਡ ਅਸੀਂ ਕੀਤੀ ਅੱਜ ਦੇ ਦਿਨ, ਜਿਹਨੂੰ ਪੰਜ ਸਾਲ ਹੋ ਗਏ। ਇਹ ਇਤਿਹਾਸ ਨੂੰ ਜਿਉਂਦਾ ਤਿਉਂ ਰੱਖਣ ਦੇ ਲਈ ਆਈ ਛੱਬੀ ਜਨਵਰੀ ਨੂੰ ਟਰੈਕਟਰ ਪਰੇਡ ਕਰਿਆ ਕਰਾਂਗੇ। ਅਸੀਂ ਵੀ ਪਰੇਡ ਦੇ ਵਿੱਚ ਹਿੱਸਾ ਲੈਣਾ, ਪਰ ਨਹੀਂ, ਕਹਿੰਦੇ ਤੁਸੀਂ ਨਹੀਂ ਜਾ ਸਕਦੇ, ਉੱਥੇ ਤਾਂ ਮਤਲਬ ਮਿਲਟਰੀ ਹੋਊਗੀ, ਉੱਥੇ ਲੀਡਰ ਹੋਣਗੇ, ਉਹੀ ਸਲਾਮੀ ਲੈਣਗੇ, ਤਾਂ ਹੀ ਅਸੀਂ ਬਰਾਬਰ ਤੇ ਫਿਰ ਇਹ ਸੱਦਾ ਦਿੱਤਾ। ਇੱਕ ਟਰੈਕਟਰ ਸਿੰਬਲ ਬਣ ਚੁੱਕਿਆ ਕਿਸਾਨੀ ਘੋਲਾਂ ਦਾ। ਜਿੱਥੇ ਵੀ ਕਿਤੇ ਸੰਘਰਸ਼ ਹੁਣ ਵਿਦੇਸ਼ਾਂ ਦੇ ਵਿੱਚ ਵੀ ਲੜਦੇ ਨੇ, ਉੱਥੇ ਵੀ ਸਭ ਤੋਂ ਪਹਿਲਾਂ ਆਪੋ ਆਪਣੇ ਟਰੈਕਟਰ ਬਾਹਰ ਕੱਢਦੇ ਨੇ। ਸਾਡੇ ਟੈਂਕ ਆ ਜਿਹੜੇ ਟਰੈਕਟਰ ਸਾਡੇ ਕੋਲੇ ਆ, ਅਸੀਂ ਵੀ ਦਿੱਲੀ ਦੀਆਂ ਸੜਕਾਂ ਤੇ ਬਰਾਬਰ ਫੇਰਾਂਗੇ।
ਕੇਂਦਰ ਸਰਕਾਰ ਦੀਆਂ ਕਿਹੜੀਆਂ ਨੀਤੀਆਂ ਦਾ ਵਿਰੋਧ ਆ ਜਿਹੜਾ ਉਹ ਸ਼ਾਮਲ ਕੀਤਾ ਗਿਆ ਇਹਦੇ ਵਿੱਚ, ਕਿਉਂਕਿ ਲਗਾਤਾਰ ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ, ਕਿਸਾਨੀ ਨੂੰ ਟਾਰਗੇਟ ਕੀਤਾ ਜਾ ਰਿਹਾ, ਹਮਲੇ ਉਦੋਂ ਤੋਂ ਲੈ ਕੇ ਹੁਣ ਤੱਕ ਹੋ ਰਿਹਾ, ਖਾਸ ਕਰਕੇ ਕਿਸਾਨੀ ਨੂੰ ਲੈ ਕੇ।
ਬਿਜਲੀ ਨੂੰ ਪ੍ਰਾਈਵੇਟ ਕਰਨ ਜਾ ਰਹੇ ਨੇ ਤੇ ਜਿਹੜੀ ਸਾਡੀ ਖੇਤੀ ਹੈ, ਜਿਵੇਂ ਪਹਿਲਾਂ ਕਾਨੂੰਨ ਲੈ ਕੇ ਆਏ ਸੀ ਉਸ ਢੰਗ ਦਾ ਇੱਕ ਬਿਜਲੀ ਸੋਧ ਬਿੱਲ ਲੈ ਕੇ ਆਏ ਨੇ, ਸੀਡ ਬਿੱਲ, ਉਹ ਵੀ ਜਦੋਂ ਮਤਲਬ ਇੱਕ ਦਾ ਕਬਜ਼ਾ ਹੋ ਗਿਆ ਕੰਪਨੀ ਦਾ, ਇਹ ਮੰਨ ਲਓ ਵੀ ਮੰਡੀ ਕੋਈ ਉਹਦੀ ਹੋ ਜਾਣੀ ਆ। ਉਹ ਗਾਰੰਟੀ ਨੂੰ ਛੱਡ ਕੇ ਜੀ ਰਾਮ ਜੀ ਰਾਮ ਜੀ ਕਰਾ ਦਿਓ ਲੋਕਾਂ ਤੋਂ, ਗਾਰੰਟੀ ਕੋਈ ਨਹੀਂ ਉਹਦੇ ਵਿੱਚ ਜਾਣੀ।
ਜਿਹੜੇ ਟਰੈਕਟਰ ਚੱਲਦੇ ਹੈਗੇ ਆ ਔਰ ਡਰ ਆ ਮਨ ਦੇ ਵਿੱਚ ਉਹਨਾਂ ਦੇ ਵੀ ਫਿਰ ਦੁਬਾਰੇ ਫਿਰ ਟਰੈਕਟਰਾਂ ਦੇ ਮੂੰਹ ਦਿੱਲੀ ਵੱਲ ਨਾ ਹੋ ਜਾਣ।
ਜੇ ਪ੍ਰੈਸ ਨੂੰ ਨਹੀਂ ਬੋਲਣ ਦਿੰਦੇ ਤਾਂ ਫਿਰ ਸਹਿਜੇ ਹੀ ਹੈ ਕਿ ਕਿਸੇ ਨੂੰ ਵੀ ਬੋਲਣ ਨਹੀਂ ਦੇਣਗੇ।
ਪਾਸੇ ਨਰਿੰਦਰ ਮੋਦੀ ਸਟੇਟਮੈਂਟ ਦਿੰਦੇ ਆ ਕਿ ਉੱਨੀ ਸੌ ਉਣੰਜਾ ਦੇ ਵਿੱਚ ਨਵੰਬਰ ਦੇ ਵਿੱਚ ਜਿਹੜਾ ਸੰਵਿਧਾਨ ਆ ਉਹ ਬਣ ਕੇ ਤਿਆਰ ਹੋ ਗਿਆ ਸੀ ਤੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਕਰ ਦਿੱਤਾ ਗਿਆ ਸੀ। ਉਹਦੇ ਲਈ ਅਸੀਂ ਸਾਰੇ ਸੰਵਿਧਾਨਕ ਹਿੱਤ ਲੋਕਾਂ ਦੇ, ਜਿਹੜੇ ਪੂਰੇ ਭਾਰਤ ਦੇ ਲੋਕ ਸੀਗੇ, ਉਹਨਾਂ ਦੇ ਹਿੱਤ ਅਸੀਂ ਬਰਾਬਰ ਰੱਖਿਆ, ਫਿਰ ਇਹ ਵਿਰੋਧ ਕਿਉਂ ਹੈ?
ਕੁਛ ਜਿਹੜਾ ਲੋਕ ਲੋਕ ਪੱਖੀ ਉਹਦੇ ਵਿੱਚ ਸੀਗੀਆਂ ਮੱਦਾਂ, ਉਹ ਠੀਕ ਵੀ ਨੇ, ਪਰ ਇਹ ਜਿਹੜਾ ਭਾਰਤ ਦਾ ਕਾਨੂੰਨ ਹੈ ਨਾ, ਮੋਮ ਦਾ ਨੱਕ।
ਹੂੰ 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 ਬੀਜੇਪੀ ਦੇ ਬਹੁਤ ਸਾਰੇ ਲੀਡਰ ਇਹ ਗੱਲਾਂ ਕਰਦੇ ਆ, ਬੋਲਦਾ, ਚਾਹੇ ਤਰੁਣ ਚੁੱਘ ਦੀ ਗੱਲ ਹੋਵੇ, ਹਰਜੀਤ ਗਰੇਵਾਲ ਦੀ ਗੱਲ ਹੋਵੇ, ਸੁਨੀਲ ਜਾਖੜ ਦੀ ਗੱਲ ਹੋਵੇ, ਉਹਨਾਂ ਨੇ ਕਿਹਾ ਕਿ ਸੰਵਿਧਾਨ ਲਾਗੂ ਹੋਇਆ, ਸੰਵਿਧਾਨਕ ਹਿੱਤਾਂ ਦੇ ਅਨੁਸਾਰ ਹੀ, ਸੰਵਿਧਾਨ ਦੇ ਅਨੁਸਾਰ ਹੀ ਧਰਨੇ ਲੱਗਦੇ ਆ, ਨਹੀਂ ਤਾਂ ਧਰਨਿਆਂ ਦੇ ਹੱਕ ਨਹੀਂ ਸੀ ਕੋਲੇ ਹੋਣੇ। ਆਪਣੇ ਹਿੱਤ ਲੈਣ ਦੇ ਲਈ, ਆਪਣੇ ਹੱਕ ਲੈਣ ਦੇ ਲਈ ਧਰਨੇ ਮੁਜ਼ਾਹਰੇ ਕਰਨੇ ਪੈਂਦੇ। ਉੱਥੇ ਅੱਜ ਛੱਬੀ ਜਨਵਰੀ ਨੂੰ ਸੰਵਿਧਾਨ ਲਾਗੂ ਹੋਇਆ, ਸੰਵਿਧਾਨ ਦਿਵਸ ਮਨਾਇਆ ਜਾਂਦਾ। ਉੱਥੇ ਹੀ ਪੰਜਾਬ ਦੇ ਕਿਸਾਨਾਂ ਦੇ ਵੱਲੋਂ, ਪੂਰੇ ਭਾਰਤ ਵਰਸ਼ ਦੇ ਕਿਸਾਨਾਂ ਦੇ ਵੱਲੋਂ ਜਿਹੜਾ ਟਰੈਕਟਰ ਮਾਰਚ ਕੀਤਾ ਜਾਂਦਾ। ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਇਹ ਪੁੱਤ ਆ ਕਿਸਾਨਾਂ ਦੇ, ਚੜ੍ਹਨਾ ਨਹੀਂ ਉਹ ਜਾਣਦੇ, ਲਹਿਣਾ ਨਹੀਂ ਉਹ ਜਾਣਦੇ, ਆਪਣੇ ਹੱਕਾਂ ਦੇ ਲਈ ਇਹ ਲੜਨਾ ਜਾਣਦੇ, ਜੂਝਣਾ ਜਾਣਦੇ। ਟਰੈਕਟਰ ਮਾਰਚ ਦਾ ਸੱਦਾ ਐਸਕੇਐਮ ਦੇ ਵੱਲੋਂ ਦਿੱਤਾ ਗਿਆ। ਅੱਜ ਪੂਰੇ ਦੇਸ਼ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਕੀਤਾ ਜਾ ਰਿਹਾ ਕੇਂਦਰ ਸਰਕਾਰ ਦੀਆਂ ਨਿੱਜੀਕਰਨ ਨੀਤੀਆਂ ਨੂੰ ਲੈ ਕੇ, ਤਾਂ ਉਹ ਨੀਤੀਆਂ ਨੂੰ ਲੈ ਕੇ ਜਿਹੜਾ ਟਰੈਕਟਰ ਮਾਰਚ ਆ ਪੂਰੇ ਭਾਰਤ ਵਰਸ਼ ਦੇ ਵਿੱਚ ਕੀਤਾ ਜਾਣਾ। ਔਰ ਇੱਥੇ ਜਿਹੜਾ ਬਠਿੰਡਾ ਦਾ ਇਹ ਬੁਰਜਗਿੱਲ ਪਿੰਡ ਹੈਗਾ, ਉਹ ਟਰੈਕਟਰ ਆ ਜਿਹੜੇ ਪੂਰੀ ਵੱਡੀ ਪੱਧਰ ਤੇ ਇੱਥੇ ਪਹੁੰਚੇ ਹੋਏ ਆ ਔਰ ਕਿਸਾਨੀ ਅੰਦੋਲਨ ਨੂੰ ਵੀ ਯਾਦ ਕੀਤਾ ਜਾਂਦਾ। ਇਹ ਸਾਲ ਜਿਹੜਾ ਛੱਬੀ ਜਨਵਰੀ ਨੂੰ ਕਿਸਾਨੀ ਅੰਦੋਲਨ ਦੇ ਵਿੱਚ ਜੋ ਟਰੈਕਟਰ ਮਾਰਚ ਕੀਤਾ ਗਿਆ, ਉਹਨੂੰ ਵੀ ਚੇਤੇ ਕੀਤਾ ਜਾਂਦਾ, ਜ਼ਿਹਨ ਦੇ ਵਿੱਚ ਕੀਤਾ ਜਾਂਦਾ। ਇਹ ਇਤਿਹਾਸ ਬਣਿਆ ਉਸ ਅੰਦੋਲਨ ਦਾ, ਵੱਡੀ ਜਿੱਤ ਹੋਈ ਤੇ ਜਿੱਤ ਤੋਂ ਬਾਅਦ ਜਿਹੜੇ ਕਿਸਾਨ ਆਪਣੇ ਘਰਾਂ ਵੱਲ ਜਿਹੜੀ ਆ ਵਾਪਸੀ ਕੀਤੀ ਸੀਗੀ। ਸਾਡੇ ਨਾਲ ਮੌਜੂਦ ਨੇ ਬੀਕੇਯੂ ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ। ਬੁਰਜਗਿੱਲ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਸਾਰੇ ਸਰੋਤਿਆਂ ਦਾ ਧੰਨਵਾਦ। ਅੱਜ ਪੰਜਵੀਂ ਵਰ੍ਹੇਗੰਢ ਹੈ।
ਜੀ
ਜਦੋਂ ਅਸੀਂ ਦਿੱਲੀ ਦੇ ਵਿੱਚ ਬੈਠੇ ਸੀ, ਮੋਦੀ ਸਰਕਾਰ ਨੇ ਗੱਲਬਾਤ ਤੋੜਤੀ ਸੀ। ਗੱਲਬਾਤ ਤੋੜ ਕੇ ਜਿਹੜੀ ਟਰੈਕ ਉੱਥੇ ਪਰੇਡ ਹੁੰਦੀ ਹੈ ਲਾਲ ਕਿਲੇ ਤੇ, ਉਹਦੀਆਂ ਤਿਆਰੀਆਂ ਦੇ ਵਿੱਚ ਜੁਟ ਗਏ ਸੀ। ਫਿਰ ਸੰਯੁਕਤ ਮੋਰਚੇ ਨੇ ਵੀ ਫੈਸਲਾ ਕਰ ਲਿਆ ਕਿ ਜੇ ਤੁਸੀਂ ਪਰੇਡ ਕਰੋਗੇ ਤਾਂ ਉਸੇ ਦਿਨ ਤੇ ਅਸੀਂ ਵੀ ਦਿੱਲੀ ਦੇ ਵਿੱਚ ਪਰੇਡ ਕਰਾਂਗੇ।
ਲੱਖਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਸਾਰੀਆਂ ਸਟੇਟਾਂ ਤੋਂ, ਖਾਸ ਕਰਕੇ ਪੰਜਾਬ ਤੇ ਹਰਿਆਣੇ ਚੋਂ, ਕਿਤੇ ਖੜ੍ਹਨ ਨੂੰ ਥਾਂ ਨਹੀਂ ਸੀਗਾ। ਉਹ ਦਿੱਲੀ ਦੀਆਂ ਸੜਕਾਂ ਤੇ ਇੱਕ ਇਤਿਹਾਸਕ ਪਰੇਡ ਅਸੀਂ ਕੀਤੀ ਅੱਜ ਦੇ ਦਿਨ, ਜਿਹਨੂੰ ਪੰਜ ਸਾਲ ਹੋ ਗਏ। ਉਦੋਂ ਬਾਅਦ ਫਿਰ ਅਸੀਂ ਫੈਸਲਾ ਹੀ ਕਰ ਲਿਆ ਕਿ ਆਈ ਛੱਬੀ ਜਨਵਰੀ ਨੂੰ ਇਹ ਨਵਾਂ ਇਤਿਹਾਸ ਸਿਰਜਿਆ ਆਪਾਂ। ਇਹ ਇਤਿਹਾਸ ਨੂੰ ਜਿਉਂਦਾ ਤਿਉਂ ਰੱਖਣ ਦੇ ਲਈ ਆਈ ਛੱਬੀ ਜਨਵਰੀ ਨੂੰ ਟਰੈਕਟਰ ਪਰੇਡ ਕਰਿਆ ਕਰਾਂਗੇ। ਅੱਜ ਪੂਰੇ ਪੰਜਾਬ ਦੇ ਵਿੱਚ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਹੈ ਉਹ ਨਿਕਲਣਗੇ, ਤੁਸੀਂ ਦੇਖੋਗੇ ਸ਼ਾਮ ਤੱਕ ਪਤਾ ਲੱਗ ਜਾਣਾ। ਤੇ ਹੋਣੀ ਪਰੇਡ ਇਹ ਸਾਰੇ ਇੰਡੀਆ ਦੇ ਵਿੱਚ ਹੈ, ਕਿਤੇ ਮੋਟਰਸਾਈਕਲ ਮਾਰਚ ਹੋ ਜੇ, ਕਿਤੇ ਟਰੈਕਟਰ ਪਰੇਡ ਹੋ ਜੇ, ਕਿਤੇ ਪੈਦਲ ਮਾਰਚ ਹੋ ਜੇ। ਇਸ ਦਿਨ ਨੂੰ ਜਿਉਂਦਾ ਤਿਉਂ ਰੱਖਣ ਲਈ ਵਿਦੇਸ਼ਾਂ ਤੱਕ ਪਹੁੰਚਾਇਆ। ਇਹ ਇੱਕ ਟਰੈਕਟਰ ਸਿੰਬਲ ਬਣ ਚੁੱਕਿਆ ਕਿਸਾਨੀ ਘੋਲਾਂ ਦਾ। ਜਿੱਥੇ ਵੀ ਕਿਤੇ ਸੰਘਰਸ਼ ਹੁਣ ਵਿਦੇਸ਼ਾਂ ਦੇ ਵਿੱਚ ਵੀ ਲੜਦੇ ਨੇ, ਉੱਥੇ ਵੀ ਸਭ ਤੋਂ ਪਹਿਲਾਂ ਆਪੋ ਆਪਣੇ ਟਰੈਕਟਰ ਬਾਹਰ ਕੱਢਦੇ ਨੇ। ਇਹ ਟਰੈਕਟਰਾਂ ਤੋਂ ਹੀ ਧਮਕਦੀ ਹੈ ਮਤਲਬ ਜਿਹੜੀ ਕੇਂਦਰ ਸਰਕਾਰ ਹੈ। ਅਸੀਂ ਉੱਥੇ ਵੀ ਐਲਾਨ ਕੀਤਾ ਸੀ ਕਿ ਤੁਸੀਂ ਟੈਂਕ ਕੱਢੋਗੇ, ਸਾਡੇ ਟੈਂਕ ਆ ਜਿਹੜੇ ਟਰੈਕਟਰ ਸਾਡੇ ਕੋਲੇ ਆ, ਅਸੀਂ ਵੀ ਦਿੱਲੀ ਦੀਆਂ ਸੜਕਾਂ ਤੇ ਬਰਾਬਰ ਫੇਰਾਂਗੇ। ਇੱਕ ਬਹੁਤ ਵੱਡਾ ਇਤਿਹਾਸ ਸਿਰਜਿਆ ਉਸ ਘੋਲ ਨੇ, ਉਹ ਛੱਬੀ ਜਨਵਰੀ ਦੀ ਪਰੇਡ ਨੇ। ਇਹਨੂੰ ਜਿਉਂਦਾ ਤਿਉਂ ਰੱਖਣ ਲਈ ਆਏ ਸਾਲ ਜਿਹੜੇ ਸਾਡੇ ਨੌਜਵਾਨ ਆ, ਜਿਵੇਂ ਅੱਜ ਆਏ ਆ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨ, ਇਹ ਸਾਰੇ ਉਤਸ਼ਾਹਤ ਹੋ ਜਾਂਦੇ ਆ। ਫਿਰ ਦੂਜੀ ਵਾਰ ਨੂੰ ਵੱਡੇ ਵੱਡੇ ਟਰੈਕਟਰ ਕੱਢ ਕੇ, ਵੱਡੇ ਵੱਡੇ ਡੈਕ ਲਾ ਕੇ ਉਹ ਦਿਨ ਨੂੰ ਯਾਦ ਕੀਤਾ ਜਾਂਦਾ ਹੈ। ਜਿੱਤ ਦਿੱਲੀ ਨੂੰ ਜਿੱਤ ਕੇ, ਕੀ ਕਹਿੰਦੇ ਜੀ, ਜਿੱਤ ਕੇ ਪੰਜਾਬ ਚੱਲਿਆ।
ਜਿੱਤ ਕੇ ਪੰਜਾਬ ਚੱਲਿਆ,
ਉਹ ਗਾਣੇ ਅੱਜ ਵੀ ਮਤਲਬ ਉਹਨਾਂ ਦੇ ਕੰਨਾਂ ਦੇ ਵਿੱਚ ਵੱਜਣਗੇ। ਸੋ ਇਹ ਪਰੇਡ ਅਸੀਂ ਸ਼ੁਰੂ ਕਰਨ ਲੱਗੇ ਹਾਂ ਬਸ ਅੱਧੇ ਘੰਟੇ 'ਚ। ਇੱਥੋਂ ਸੇਲਬਰਾ, ਭਾਈ ਰੂਪਾ, ਦਿਆਲਪੁਰਾ, ਕਾਂਗੜ ਹੁੰਦੇ ਹੋਏ ਇੱਧਰ ਢਵਾਲੀ ਜਾ ਕੇ ਸਮਾਪਤ।
ਜੀ, ਕੇਂਦਰ ਸਰਕਾਰ ਦੀਆਂ ਕਿਹੜੀਆਂ ਨੀਤੀਆਂ ਦਾ ਵਿਰੋਧ ਆ ਜਿਹੜਾ ਉਹ ਸ਼ਾਮਲ ਕੀਤਾ ਗਿਆ ਇਹਦੇ ਵਿੱਚ, ਕਿਉਂਕਿ ਲਗਾਤਾਰ ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ, ਕਿਸਾਨੀ ਨੂੰ ਟਾਰਗੇਟ ਕੀਤਾ ਜਾ ਰਿਹਾ, ਹਮਲੇ ਉਦੋਂ ਤੋਂ ਲੈ ਕੇ ਹੁਣ ਤੱਕ ਹੋ ਰਿਹਾ, ਖਾਸ ਕਰਕੇ ਕਿਸਾਨੀ ਨੂੰ ਲੈ ਕੇ।
ਦੇਖੋ, ਨਵੇਂ ਤੋਂ ਨਵੇਂ ਜਿਹੜੇ ਬਿੱਲ ਹੈ, ਨਵੇਂ ਤੋਂ ਨਵੇਂ ਜਿਹੜੇ ਐਕਟ ਹੈ, ਉਹ ਕੇਂਦਰ ਸਰਕਾਰ ਲਿਆ ਰਹੀ ਹੈ। ਹੁਣ ਵੀ ਜਿਹੜਾ ਬਿਜਲੀ ਬਿੱਲ ਵੀਹ ਸੌ ਵੀਹ ਸੀ ਪਹਿਲਾਂ, ਜਿਹੜਾ ਹੁਣ ਬਿਜਲੀ ਬਿੱਲ ਵੀਹ ਸੌ ਛੱਬੀ ਲੈ ਕੇ ਆ ਰਹੇ ਨੇ, ਬਿਜਲੀ ਨੂੰ ਪ੍ਰਾਈਵੇਟ ਕਰਨ ਜਾ ਰਹੇ ਨੇ। ਤੇ ਜਿਹੜੀ ਸਾਡੀ ਖੇਤੀ ਹੈ, ਜਿਵੇਂ ਪਹਿਲਾਂ ਕਾਨੂੰਨ ਲੈ ਕੇ ਆਏ ਸੀ ਉਸ ਢੰਗ ਦਾ ਇੱਕ ਬਿਜਲੀ ਸੋਧ ਬਿੱਲ ਲੈ ਕੇ ਆਏ ਨੇ, ਸੀਡ ਬਿੱਲ, ਉਹ ਵੀ ਜਦੋਂ ਮਤਲਬ ਇੱਕ ਦਾ ਕਬਜ਼ਾ ਹੋ ਗਿਆ ਕੰਪਨੀ ਦਾ, ਇਹ ਮੰਨ ਲਓ ਵੀ ਮੰਡੀ ਕੋਈ ਉਹਦੀ ਹੋ ਜਾਣੀ ਆ। ਇਵੇਂ ਜਿਵੇਂ ਚਾਰ ਲੇਬਰ ਕੋਡ ਲੈ ਕੇ ਆ ਰਹੇ ਨੇ, ਉਹ ਕਿਰਤੀਆਂ ਨੂੰ ਮਤਲਬ ਦਰੜਨ ਵਾਸਤੇ ਆ। ਜਾਣੀ ਆਏ ਦਾ ਨਵੇਂ ਤੋਂ ਨਵਾਂ ਐਕਟ, ਨਵੇਂ ਤੋਂ ਨਵਾਂ ਕਾਨੂੰਨ। ਤੇ ਇਵੇਂ ਜਿਵੇਂ ਆ ਮਨਰੇਗਾ ਵਾਲਾ ਸੀਗਾ ਉਹਦੀ ਗਾਰੰਟੀ ਸੀ ਸੌ ਦਿਨ ਦੀ ਰੁਜ਼ਗਾਰ ਦੀ ਮਜ਼ਦੂਰਾਂ ਨੂੰ, ਉਹਦਾ ਨਾਂ ਹੀ ਬਦਲਤਾ।
ਜੀ,
ਉਹ ਗਾਰੰਟੀ ਨੂੰ ਛੱਡ ਕੇ ਜੀ ਰਾਮ ਜੀ ਰਾਮ ਜੀ ਕਰਾ ਦਿਓ ਲੋਕਾਂ ਤੋਂ, ਗਾਰੰਟੀ ਕੋਈ ਨਹੀਂ ਉਹਦੇ ਵਿੱਚ ਜਣੀ।
ਇਹ
ਲੋਕਾਂ ਦੇ ਵਿੱਚ ਚਰਚਾ ਚੱਲੀ ਕਿ ਬਹੁਤ ਸਾਰਾ ਜਿਹੜਾ ਰੁਜ਼ਗਾਰ ਜੁੜਿਆ ਹੋਇਆ ਸੀ ਗਰੀਬ ਤਬਕੇ ਦੇ ਲੋਕਾਂ ਦਾ, ਉਹ ਚੁੱਲ੍ਹਿਆਂ ਦੇ ਵਿੱਚ ਅੱਗ ਉਸੇ ਸਕੀਮ ਦੇ ਨਾਲ ਬਲਦੀ ਸੀਗੀ, ਉਹ ਠੰਡੀ ਪੈਣ ਲੱਗੀ ਆ ਹੁਣ।
ਬਿਲਕੁਲ ਠੰਡੀ ਪੈਣ ਲੱਗੀ ਹੈ, ਇਸ ਕਰਕੇ ਫਿਰ ਲੋਕਾਂ ਦੇ ਵਿੱਚ ਗੁੱਸਾ ਵੀ ਹੈ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਆ ਡੀਸੀ ਦਫ਼ਤਰਾਂ ਦੇ ਧਰਨੇ ਦਿੱਤੇ ਆ।
ਉਹਨੂੰ ਲੈ ਕੇ ਵੀ ਤੁਸੀਂ ਵਿਚਾਰ ਵਿਚਾਰ ਕਰ ਰਹੇ ਹੋ, ਵੱਡੀ ਮੰਗ ਹੈ।
ਨਹੀਂ, ਇਹ ਲਗਾਤਾਰਤਾ ਹੀ ਉਹਦੀ ਹੈ, ਉਸੇ ਦੀ ਲਗਾਤਾਰਤਾ।
ਹੂੰ ਹੂੰ
ਇਹ ਲਗਾਤਾਰਤਾ ਰੱਖਦੇ ਹੋਏ ਤੀਹ ਮਤਲਬ ਤੀਹ ਜਨਵਰੀ ਹੈ ਜਿਹੜੀ ਹੁਣ, ਉਦੋਂ ਫਿਰ ਕਈ ਐਸਕੇਐਮ ਦੀ ਮੀਟਿੰਗ ਹੋਊਗੀ ਪੰਜਾਬ ਦੀ, ਉਹਦੇ ਵਿੱਚ ਫਿਰ ਅਸੀਂ ਵੱਡਾ ਪ੍ਰੋਗਰਾਮ ਕੋਈ ਦੇਣ ਜਾ ਰਹੇ ਹਾਂ।
ਹੂੰ ਹੂੰ ਤੁਸੀਂ ਕਿਹਾ ਕਿ ਸਿੰਬਲ ਬਣ ਚੁੱਕਿਆ, ਇੱਕ ਪਾਸੇ ਟੈਂਕ ਆ ਜਿਹੜੇ ਉਹ ਉਹਨਾਂ ਦੇ ਚੱਲਦੇ ਹੈਗੇ ਆ ਪਰੇਡ ਦੇ ਉੱਪਰ, ਜਿਹੜੇ ਟਰੈਕਟਰ ਚੱਲਦੇ ਹੈਗੇ ਆ, ਔਰ ਡਰ ਆ ਮਨ ਦੇ ਵਿੱਚ ਉਹਨਾਂ ਦੇ ਵੀ ਫਿਰ ਦੁਬਾਰੇ ਫਿਰ ਟਰੈਕਟਰਾਂ ਦੇ ਮੂੰਹ ਦਿੱਲੀ ਵੱਲ ਨਾ ਹੋ ਜਾਣ।
ਬਿਲਕੁਲ ਬਿਲਕੁਲ, ਉਹਨਾਂ ਦੇ ਮਨਾਂ 'ਚ ਇਹ ਡਰ ਚੌਵੀ ਘੰਟੇ ਹੀ ਰਹਿੰਦਾ ਕਿ ਜੇ ਜਾਣਾ ਤਾਂ ਟ੍ਰੇਨਾਂ ਰਾਹੀਂ ਜਾ ਵੜੋ, ਬੱਸਾਂ ਰਾਹੀਂ ਜਾ ਵੜੋ, ਟਰੈਕਟਰ ਨਾਲ ਲੈ ਕੇ ਜਾਓ।
ਹੂੰ ਹੂੰ ਟਰੈਕਟਰਾਂ ਨੇ ਡਰ ਬਹਾਤਾ ਉਹਨਾਂ ਦੇ ਮਨ ਦੇ ਵਿੱਚ।
ਡਰ ਬਹਾਤਾ ਕਿ ਜਦੋਂ ਆ ਕੇ ਬਹਿ ਗਏ ਇਹ ਮਗਰ ਟਰਾਲੀ ਆਪਣਾ ਹੀ ਘਰ ਬਣਾ ਕੇ ਬਹਿ ਜਾਂਦੇ ਨੇ, ਇਸ ਕਰਕੇ ਤਰਿੰਦੇ ਨੇ ਤੋਂ।
ਹੂੰ ਹੂੰ ਇਤਿਹਾਸ ਬਣਿਆ ਸੀ ਉਸ ਅੰਦੋਲਨ ਦਾ, ਅੱਜ ਉਸ ਇਤਿਹਾਸ ਨੂੰ ਚੇਤੇ ਕੀਤਾ ਜਾ ਰਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਕੋਈ ਵੱਡਾ ਅੰਦੋਲਨ ਆ, ਜਿਵੇਂ ਤੁਸੀਂ ਕਿਹਾ ਕਿ ਮੀਟਿੰਗ ਕੀਤੀ ਜਾਣੀ ਹੈ, ਉਸ ਮੀਟਿੰਗ ਤੋਂ ਬਾਅਦ ਦੇ ਵਿੱਚ ਉਲੀਕਿਆ ਜਾ ਸਕਦਾ।
ਬਿਲਕੁਲ, ਇਹ ਦੇਖੋ ਸਰਕਾਰ ਤੇ ਨਿਰਭਰ ਕਰਦਾ ਹੈ।
ਹੂੰ
ਅਗਰ ਇਹ ਬਿਜਲੀ ਬਿੱਲ ਲੈ ਕੇ ਆਈ ਤਾਂ ਲਾਜ਼ਮੀ ਹੈ ਕਿ ਹਰ ਮਤਲਬ ਚੁੱਲ੍ਹੇ ਤੇ ਅਸਰ ਪੈਣਾ ਉਹਦਾ।
ਹੂੰ ਹੂੰ
ਛੋਟੇ ਗਰੀਬ ਆ ਜਿਹੜੇ ਰੋਜ਼ ਮਤਲਬ ਦਿਹਾੜੀ ਕਰਕੇ ਲਿਆ ਕੇ ਮਤਲਬ ਆਪਣਾ ਚੁੱਲ੍ਹਾ ਪਾਲਦੇ ਨੇ, ਉਹਨਾਂ ਦੇ ਘਰਾਂ 'ਚ ਬਿਜਲੀ ਗੁੱਲ ਹੋਣੀ ਹੈ।
ਹੂੰ ਹੂੰ
ਪੰਦਰਾਂ ਲੱਖ ਮੋਟਰ ਚੱਲਦੀ ਹੈ, ਜਿਹਦਾ ਅਸੀਂ ਲੜ ਕੇ ਮਤਲਬ ਬਿੱਲ ਬਿੱਲ ਮਾਫ ਕਰਾਏ ਹੋਏ ਨੇ, ਉਹ ਹਜ਼ਾਰ ਕਰੋੜ ਰੁਪਈਆ ਸਾਨੂੰ ਆਪ ਨੂੰ ਭਰਨਾ ਪੈਣਾ, ਵੱਡੀ ਆਰਥਿਕ ਸੱਟ ਵੱਜਣੀ ਆ ਉਹਦੇ ਨਾਲ।
ਹੂੰ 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 ਹੂੰ
ਇਸ ਕਰਕੇ ਬਰਦਾਸ਼ਤ ਨਹੀਂ ਕਰੂਗਾ ਕੋਈ ਵੀ ਤਬਕਾ। ਅੱਗੇ ਅਸੀਂ ਬੱਤੀ ਜਥੇਬੰਦੀਆਂ ਸੀ ਪੰਜਾਬ 'ਚ, ਹੁਣ ਇਹ ਨੱਬੇ ਜਥੇਬੰਦੀਆਂ ਦਾ ਸੱਦਾ ਦਿੱਤਾ ਹੋਇਆ ਕਿ ਅਗਰ ਬਿਜਲੀ ਬਿੱਲ ਲੈ ਕੇ ਆਇਆ ਤਾਂ ਅਗਲੇ ਦਿਨ ਮਤਲਬ ਕਾਲਾ ਦਿਨ ਹੋਊਗਾ ਮਤਲਬ ਸਾਰਾ ਹਿੰਦੁਸਤਾਨ ਦੇ ਵਿੱਚ।
ਹੂੰ ਹੂੰ ਪ੍ਰਧਾਨ ਜੀ, ਇੱਕ ਪਾਸੇ ਨਰਿੰਦਰ ਮੋਦੀ ਸਟੇਟਮੈਂਟ ਦਿੰਦੇ ਆ ਕਿ ਉੱਨੀ ਸੌ ਉਣੰਜਾ ਦੇ ਵਿੱਚ ਨਵੰਬਰ ਦੇ ਵਿੱਚ ਜਿਹੜਾ ਸੰਵਿਧਾਨ ਆ ਉਹ ਬਣ ਕੇ ਤਿਆਰ ਹੋ ਗਿਆ ਸੀ ਤੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਕਰ ਦਿੱਤਾ ਗਿਆ ਸੀ। ਉਹਦੇ ਲਈ ਅਸੀਂ ਸਾਰੇ ਸੰਵਿਧਾਨਕ ਹਿੱਤ ਲੋਕਾਂ ਦੇ, ਜਿਹੜੇ ਪੂਰੇ ਭਾਰਤ ਦੇ ਲੋਕ ਸੀਗੇ, ਉਹਨਾਂ ਦੇ ਹਿੱਤ ਅਸੀਂ ਬਰਾਬਰ ਰੱਖਿਆ, ਫਿਰ ਇਹ ਵਿਰੋਧ ਕਿਉਂ ਹੈ?
ਤੁਸੀਂ ਆਹ ਦੇਖ ਲਓ, ਪਹਿਲੇ ਦਿਨ ਥੋੜ੍ਹੇ ਦਿਨ ਹੀ ਹੋਇਆ ਪੱਤਰਕਾਰਾਂ ਤੇ ਜਿਹੜਾ ਹਮਲਾ ਕੀਤਾ ਇਹਨਾਂ ਨੇ, ਪਰਚੇ ਵੀ ਦਰਜ ਕਰਤੇ, ਉਹਨਾਂ ਦੇ ਪੇਜ ਵੀ ਬੰਦ ਕਰਤੇ।
ਹੂੰ ਹੂੰ ਹੂੰ
ਸਭ ਤੋਂ ਵੱਡੀ ਜਿਹਨੂੰ ਜਮਹੂਰੀਅਤ ਕਹਿੰਦਾ, ਸਭ ਤੋਂ ਪਹਿਲਾਂ ਪ੍ਰੈਸ ਦੀ ਆਜ਼ਾਦੀ ਹੁੰਦੀ ਹੈ।
ਹੂੰ
ਜੇ ਪ੍ਰੈਸ ਨੂੰ ਨਹੀਂ ਬੋਲਣ ਦਿੰਦੇ ਤਾਂ ਫਿਰ ਸਹਿਜੇ ਹੀ ਹੈ ਕਿ ਕਿਸੇ ਨੂੰ ਵੀ ਬੋਲਣ ਨਹੀਂ ਦੇਣਗੇ।
ਹੂੰ
ਇਹ ਜਿਹੜਾ ਹੈਗਾ ਲੋਕਤੰਤਰ ਤਾਂ ਐਵੇਂ ਵਿਖਾਵਾ ਕੀਤਾ ਹੋਇਆ ਇਹਨਾਂ ਦਾ, ਤੇ ਇਸ ਦਿਨ ਤੇ ਮਤਲਬ ਅਸੀਂ ਇਹਨਾਂ ਸਾਰੀਆਂ ਨੀਤੀਆਂ ਦਾ ਵਿਰੋਧ ਕਰਦੇ।
ਹੂੰ ਨਹੀਂ, ਸੰਵਿਧਾਨ ਦੇ ਨਾਲ ਸਹਿਮਤ ਹੋ ਤੁਸੀਂ, ਮੰਨਦੇ ਹੋ ਸੰਵਿਧਾਨ ਨੂੰ?
ਦੇਖੋ, ਸੰਵਿਧਾਨ ਕਈ ਤਰ੍ਹਾਂ ਦਾ, ਕੁਛ ਜਿਹੜਾ ਲੋਕ ਲੋਕ ਪੱਖੀ ਉਹਦੇ ਵਿੱਚ ਸੀਗੀਆਂ ਮੱਦਾਂ ਉਹ ਠੀਕ ਵੀ ਨੇ, ਪਰ ਇਹ ਜਿਹੜਾ ਭਾਰਤ ਦਾ ਕਾਨੂੰਨ ਹੈ ਨਾ ਮੋਮ ਦਾ ਨੱਕ, ਇਹ ਪੈਸੇ ਦੇ ਜ਼ੋਰ ਵੀ ਮੋੜਿਆ ਜਾਂਦਾ, ਇਹ ਲੋਕ ਤਾਕਤ ਦੇ ਜ਼ੋਰ ਵੀ ਮੋੜਿਆ ਜਾਂਦਾ, ਇਹ ਰਿਸ਼ਵਤ ਦੇ ਕੇ ਹੀ ਮੋੜਿਆ ਜਾਂਦਾ।
ਹੂੰ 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 ਹੂੰ
ਇਹ ਜਾਣੀ ਮੋਮ ਦਾ ਨੱਕ ਬਣਾਇਆ ਹੋਇਆ ਕਾਨੂੰਨ।
ਹੂੰ ਬੀਜੇਪੀ ਦੇ ਬਹੁਤ ਸਾਰੇ ਲੀਡਰ ਇਹ ਗੱਲਾਂ ਕਰਦੇ ਆ, ਬੋਲਦਾ, ਚਾਹੇ ਤਰੁਣ ਚੁੱਘ ਦੀ ਗੱਲ ਹੋਵੇ, ਹਰਜੀਤ ਗਰੇਵਾਲ ਦੀ ਗੱਲ ਹੋਵੇ, ਸੁਨੀਲ ਜਾਖੜ ਦੀ ਗੱਲ ਹੋਵੇ, ਉਹਨਾਂ ਨੇ ਕਿਹਾ ਕਿ ਸੰਵਿਧਾਨ ਲਾਗੂ ਹੋਇਆ, ਸੰਵਿਧਾਨਕ ਹਿੱਤਾਂ ਦੇ ਅਨੁਸਾਰ ਹੀ, ਸੰਵਿਧਾਨ ਦੇ ਅਨੁਸਾਰ ਹੀ ਧਰਨੇ ਲੱਗਦੇ ਆ, ਨਹੀਂ ਤਾਂ ਧਰਨਿਆਂ ਦੇ ਹੱਕ ਨਹੀਂ ਸੀ ਕੋਲੇ ਹੋਣੇ।
ਦੇਖੋ, ਜੇ ਇੰਨਾ ਹੀ ਉਹ ਕਹਿੰਦੇ ਨੇ ਕਿ ਹਰ ਇੱਕ ਦੇ ਲਈ ਹੈ, ਤਾਂ ਦਿੱਲੀ ਸਾਡੇ ਤੇ ਰੋਕ ਕਿਉਂ ਲਾਈ?
ਹੂੰ ਹੂੰ
ਅਸੀਂ ਮੰਗ ਕੀਤੀ ਸੀ ਨਾ ਕਿ ਛੱਬੀ ਜਨਵਰੀ ਨੂੰ ਸਾਨੂੰ ਲਾਲ ਕਿਲੇ ਤੇ ਜਾਣ ਦਿਓ, ਅਸੀਂ ਵੀ ਪਰੇਡ ਦੇ ਵਿੱਚ ਹਿੱਸਾ ਲੈਣਾ।
ਹੂੰ ਹੂੰ
ਪਰ ਨਹੀਂ, ਕਹਿੰਦੇ ਤੁਸੀਂ ਨਹੀਂ ਜਾ ਸਕਦੇ, ਉੱਥੇ ਤਾਂ ਮਤਲਬ ਮਿਲਟਰੀ ਹੋਊਗੀ, ਉੱਥੇ ਲੀਡਰ ਹੋਣਗੇ, ਉਹੀ ਸਲਾਮੀ ਲੈਣਗੇ।
ਹੂੰ ਹੂੰ
ਤਾਂ ਹੀ ਅਸੀਂ ਬਰਾਬਰ ਤੇ ਫਿਰ ਇਹ ਸੱਦਾ ਦਿੱਤਾ।
ਜੀ, ਧੰਨਵਾਦ ਜੀ। ਤਾਂ ਬੂਟਾ ਸਿੰਘ ਬੁਰਜਗਿੱਲ ਹੁਣਾਂ ਨੇ ਉਹਨਾਂ ਨੇ ਇਸ ਗੱਲ ਸਪਸ਼ਟ ਕੀਤੀ ਆ, ਸਾਫ਼ ਕੀਤੀ ਆ। ਇਹ ਬੁਰਜਗਿੱਲ ਪਿੰਡ ਆ ਜ਼ਿਲ੍ਹੇ ਬਠਿੰਡੇ ਦਾ, ਔਰ ਉੱਥੇ ਅੱਜ ਛੱਬੀ ਜਨਵਰੀ ਨੂੰ ਜਿੱਥੇ ਸੰਵਿਧਾਨ ਸੰਵਿਧਾਨ ਗਣਤੰਤਰ ਦਿਵਸ ਮਨਾਇਆ ਜਾਂਦਾ ਹੈ, ਸੰਵਿਧਾਨ ਨੂੰ ਬਣਾਉਣ ਦਾ ਜਿਹੜਾ ਉਹ ਦਿਵਸ ਮਨਾਇਆ ਜਾਂਦਾ, ਉੱਥੇ ਹੀ ਪੂਰੇ ਭਾਰਤ ਦੇ ਕਿਸਾਨਾਂ ਦੇ ਵੱਲੋਂ ਜਿਹੜੀ ਟਰੈਕਟਰ ਪਰੇਡ ਕੀਤੀ ਜਾਂਦੀ ਆ, ਟਰੈਕਟਰ ਮਾਰਚ ਕੀਤਾ ਜਾਂਦਾ, ਉੱਥੇ ਹੀ ਦਿੱਲੀ ਦਾ ਅੰਦੋਲਨ ਨੂੰ ਯਾਦ ਕੀਤਾ ਜਾਂਦਾ ਹੈ। ਦਿੱਲੀ ਦੇ ਅੰਦੋਲਨ ਦਾ ਇਤਿਹਾਸ ਬਣਿਆ ਔਰ ਪਹਿਲਾਂ ਤਿੰਨ ਮਹੀਨੇ ਪੰਜਾਬ ਦੇ ਵਿੱਚ ਕਿਸਾਨ ਆ ਜਿਹੜੇ ਉਹ ਬੈਠੇ, ਫਿਰ ਦਿੱਲੀ ਦੀਆਂ ਬਰੂਹਾਂ ਜਿਹੜੀਆਂ ਉਹ ਨੱਪ ਕੇ ਰੱਖੀਆਂ, ਔਰ ਉੱਥੇ ਹੀ ਦਿੱਲੀ ਦਾ ਅੰਦੋਲਨ ਆ ਜਿਹੜਾ ਇੱਕ ਵੱਡਾ ਇਤਿਹਾਸ ਆ ਜਿਹੜਾ ਉਹ ਚੱਲ ਰਿਹਾ ਟਾਈਮ ਦੇ ਵਿੱਚ ਵੀ, ਆਉਣ ਵਾਲੇ ਟਾਈਮ ਦੇ ਵਿੱਚ ਵੀ ਬਣਿਆ। ਔਰ ਪ੍ਰਧਾਨ ਜੀ ਨੇ ਕਿਹਾ ਕਿ ਜੋ ਕੇਂਦਰ ਸਰਕਾਰ ਦਾ ਨਿੱਜੀਕਰਨ ਹੈ, ਨਿੱਜੀਕਰਨ ਦੀਆਂ ਨੀਤੀਆਂ ਨੂੰ ਲੈ ਕੇ ਕੇਂਦਰ ਸਰਕਾਰ ਹਮੇਸ਼ਾ ਜਿਹੜੀ ਹੈ ਉਹ ਖਾਸ ਕਰਕੇ ਪੰਜਾਬ ਨੂੰ ਟਾਰਗੇਟ ਕਰਦੀ ਆ ਰਹੀ ਹੈ, ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਟਾਰਗੇਟ ਕਰਦੀ ਆ ਰਹੀ ਹੈ। ਉਹਨਾਂ ਨਿੱਜੀਕਰਨ ਦੀਆਂ ਨੀਤੀਆਂ ਨੂੰ ਲੈ ਕੇ ਅਸੀਂ ਜਿਹੜੀ ਆਉਣ ਵਾਲੀ ਤੀਹ ਤਰੀਕ ਨੂੰ ਇੱਕ ਵੱਡੀ ਮੀਟਿੰਗ ਰੱਖੀ ਹੋਈ ਆ, ਉਹਦੇ ਵਿੱਚ ਬਿਜਲੀ ਸੋਧ ਬਿੱਲ ਵੀ ਆ, ਹੋਰ ਬਹੁਤ ਸਾਰੇ ਜਿਹੜੇ ਵਿਸ਼ੇ ਉਸ ਮੀਟਿੰਗ ਦੇ ਵਿੱਚ ਹੈਗੇ ਆ, ਅਸੀਂ ਲੱਗੇ ਹੋਏ ਆ। ਉਸ ਮੀਟਿੰਗ ਤੋਂ ਬਾਅਦ ਦੇ ਵਿੱਚ ਇੱਕ ਵਾਰ ਫਿਰ ਜਿਹੜਾ ਵੱਡਾ ਪ੍ਰੋਗਰਾਮ ਹੈ ਉਹ ਭਾਰਤ ਪੱਧਰ ਤੇ ਲੋਕ ਉਲੀਕਿਆ ਜਿਹੜਾ ਜਾ ਸਕਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹ ਕੇਂਦਰ ਸਰਕਾਰ ਆ, ਸਤਾਈ ਵੀ ਬਹੁਤ ਨੇੜੇ ਆ, ਉਹ ਨਿੱਜੀਕਰਨ ਦੀਆਂ ਨੀਤੀਆਂ ਨੂੰ ਲੈ ਕੇ ਜਿਹੜਾ ਖਾਸ ਕਰਕੇ ਅੱਜ ਟਰੈਕਟਰ ਮਾਰਚ ਆ ਜਿਹੜਾ ਪੂਰੇ ਭਾਰਤ ਦੇ ਵਿੱਚ ਕੀਤਾ ਜਾਣਾ। ਔਰ ਇਹੀ ਪੰਜਾਬ ਦੇ ਕਿਸਾਨ ਹੈ, ਭਾਰਤ ਦੇ ਕਿਸਾਨ ਹੈ, ਔਰ ਅੰਨ ਪੈਦਾ ਕਰਦਾ, ਅੱਧ ਦੇ ਪੂਰੇ ਦੇ ਵਿੱਚੋਂ ਜਿਹੜਾ ਅੱਧੋਂ ਵੱਧ ਅੰਨ ਆ ਜਿਹੜਾ ਉਹ ਪੰਜਾਬ ਸੂਬਾ ਪੈਦਾ ਕਰਦਾ, ਪੰਜਾਬ ਸਟੇਟ ਪੈਦਾ ਕਰਦਾ, ਉਹੀ ਕੇਂਦਰ ਸਰਕਾਰ ਨੂੰ ਪੰਜਾਬ ਚੁੱਭਦਾ ਕਿਉਂ ਆ? ਇਹਨਾਂ ਕਿਸਾਨਾਂ ਦੇ ਸਵਾਲ, ਇਹਨਾਂ ਲੋਕਾਂ ਦੇ ਸਵਾਲ ਆ। ਤੇ ਕਿਸਾਨ ਆ ਜਿਹੜਾ ਪੂਰੀ ਦੁਨੀਆ ਦਾ ਢਿੱਡ ਭਰਦਾ, ਪਰ ਕਿਸਾਨ ਨੂੰ ਆਪਣੇ ਹਿੱਤ ਲੈਣ ਦੇ ਲਈ, ਆਪਣੇ ਹੱਕ ਲੈਣ ਦੇ ਲਈ ਧਰਨੇ ਮੁਜ਼ਾਹਰੇ ਕਰਨੇ ਪੈਂਦੇ। ਉੱਥੇ ਅੱਜ ਛੱਬੀ ਜਨਵਰੀ ਨੂੰ ਸੰਵਿਧਾਨ ਲਾਗੂ ਹੋਇਆ, ਸੰਵਿਧਾਨ ਦਿਵਸ ਮਨਾਇਆ ਜਾਂਦਾ। ਉੱਥੇ ਹੀ ਪੰਜਾਬ ਦੇ ਕਿਸਾਨਾਂ ਦੇ ਵੱਲੋਂ, ਪੂਰੇ ਭਾਰਤ ਵਰਸ਼ ਦੇ ਕਿਸਾਨਾਂ ਦੇ ਵੱਲੋਂ ਜਿਹੜਾ ਟਰੈਕਟਰ ਮਾਰਚ ਕੀਤਾ ਜਾਂਦਾ, ਜਿੱਥੇ ਕਿਸਾਨੀ ਅੰਦੋਲਨ ਨੂੰ ਤਾਜ਼ਾ ਕੀਤਾ ਜਾਂਦਾ, ਕਿਸਾਨੀ ਅੰਦੋਲਨ ਦੀ ਯਾਦ ਨੂੰ ਤਾਜ਼ਾ ਕੀਤਾ ਜਾਂਦਾ, ਉੱਥੇ ਹੀ ਜੋ ਲਗਾਤਾਰ ਵਾਰ ਪੰਜਾਬ ਤੇ ਹੋ ਰਹੇ ਆ, ਪੰਜਾਬ ਦੀ ਤਸਵੀਰ ਤੇ ਵਾਰ ਹੋ ਰਹੇ ਆ, ਪੰਜਾਬ ਦੀ ਸਿਹਤ ਤੇ ਵਾਰ ਹੋ ਰਿਹਾ, ਚਾਹੇ ਉਹ ਕੇਂਦਰ ਦੀਆਂ ਨਿੱਜੀਕਰਨ ਦੀਆਂ ਨੀਤੀਆਂ ਨੂੰ ਲੈ ਕੇ ਹੋਵੇ, ਕੇਂਦਰ ਜੋ ਨਿੱਜੀਕਰਨ ਦੀਆਂ ਨੀਤੀਆਂ ਲੈ ਕੇ ਆ ਰਿਹਾ ਉਹਨੂੰ ਲੈ ਕੇ ਹੋਵੇ, ਤਾਂ ਪੰਜਾਬ ਇਕਜੁੱਟ ਹੈਗਾ। ਤੇ ਇਹ ਤਸਵੀਰ ਇਹ ਬਿਆਨ ਪੈਦਾ ਕਰਦੀ ਹੈ, ਇਹ ਇੱਥੋਂ ਸਿੱਧ ਹੁੰਦਾ ਕਿ ਪੰਜਾਬ ਦੇ ਲੋਕ ਆ ਜਿਹੜੇ ਉਹ ਪੰਜਾਬ ਦੇ ਹਿੱਤਾਂ ਨੂੰ ਲੈ ਕੇ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਪਹਿਲਾਂ ਵੀ ਇੱਕ ਸੀਗੇ ਔਰ ਅੱਜ ਵੀ ਇੱਕ ਹੈਗੇ ਆ। ਜੁੜੇ ਰਹੋ nirpakh post ਦੇ ਨਾਲ, ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਾਨ ਦੇ ਨਾਲ। ਧੰਨਵਾਦ।